ਲਓ ਜੀ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਝੋਨੇ ਵਾਲਾ ਵਾਹਣ ਸਿਰਫ 15 ਲੱਖ ਰੁਪਏ ਨੂੰ ਮਿਲੂਗਾ ਜੀ। ਵਾਹਣ 15 ਲੱਖ ਰੁਪਏ ਦੀ ਕੀਮਤ ਵਾਲਾ ਵਾਹਣ ਲੈ ਕੇ ਆਏ ਆ ਜੀ। ਝੋਨਾ, ਨਰਮਾ, ਕਪਾਹਾਂ ਸਾਰੀਆਂ ਫਸਲਾਂ ਹੁੰਦੀਆਂ ਨੇ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਲਾਸਟ ਤੱਕ ਵੀਡੀਓ ਨਾਲ ਜਰੂਰ ਬਣੇ ਰਹੋ ਜੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਜੇਕਰ ਤੁਸੀਂ ਵੀ ਕੋਈ ਆਪਣੇ ਘਰ, ਕੋਠੀ, ਮਕਾਨ, ਜ਼ਮੀਨ, ਪਲਾਟ ਦੀ ਐਡ ਕਰਵਾਉਣਾ ਚਾਹੁੰਦੇ ਹੋ, ਖੇਤੀਬਾੜੀ ਸੰਦ ਦੀ ਐਡ ਕਰਵਾਉਣਾ ਚਾਹੁੰਦੇ ਹੋ, ਤਾਂ ਸਾਡਾ ਦਿੱਤਾ ਨੰਬਰ WhatsApp screen ਤੇ ਹੈ। ਦਿੱਤੇ ਨੰਬਰ ਤੇ ਤੁਸੀਂ 7-8 ਫੋਟੋਆਂ, 7-8 ਮਿੰਟਾਂ ਦੀ ਵੀਡੀਓ ਬਣਾ ਕੇ ਸਾਨੂੰ ਭੇਜ ਦੇਣੀ ਹੈ। ਉਸ ਤੋਂ ਬਾਅਦ ਤੁਹਾਡੀ ਵੀਡੀਓ ਅਸੀਂ ਆਪਦੇ ਚੈਨਲ ਤੇ, ਆਪਦੇ ਪਲੇਟਫਾਰਮ ਤੇ ਲਗਾ ਦਿਆਂਗੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਤੇ ਬਾਕੀ ਤੁਸੀਂ ਵੀ ਦੱਸੋ ਤੁਹਾਨੂੰ ਕਿਹੜੇ ਇਲਾਕੇ ਦੀ ਜ਼ਮੀਨ ਚਾਹੀਦੀ ਹੈ, ਕਿਹੜੇ ਇਲਾਕੇ 'ਚ ਤੁਹਾਨੂੰ ਕੋਈ ਵੀ ਹੈ ਨਾ ਚੀਜ਼ ਦੀ ਰਿਕੁਆਇਰਮੈਂਟ ਆ, ਤਾਂ ਸਾਨੂੰ ਦੱਸੋ ਵੀ ਤੁਹਾਡਾ ਬਜਟ ਕਿੰਨਾ ਕਾ, ਏਰੀਆ ਕਿਹੜੇ 'ਚ ਜ਼ਮੀਨ ਲੈਣੀ ਆ। ਸਾਰੀ ਚੀਜ਼ਾਂ ਦੱਸ ਕੇ ਸਾਨੂੰ ਤੁਸੀਂ WhatsApp ਕਰ ਸਕਦੇ ਹੋ ਜਾਂ ਕਮੈਂਟ ਕਰ ਸਕਦੇ ਹੋ, ਤੇ ਉਦੋਂ ਬਾਅਦ ਤੁਹਾਡੀ ਫਰਮਾਇਸ਼ ਉੱਪਰ ਤੁਹਾਡੀ ਅਗਲੀ ਵੀਡੀਓ ਅਸੀਂ ਤੁਹਾਡੇ ਖੁਦ ਦੇ ਏਰੀਆ ਦੀ ਲੈ ਕੇ ਹਾਜ਼ਰ ਹੋ ਜਾਂਗੇ। ਸੋ ਆਪਾਂ ਮੇਨ ਵੀਡੀਓ ਵੱਲ ਵੱਧਦੇ ਹਾਂ, ਜਿਹਦੇ ਕਰਕੇ ਅੱਜ ਆਪਾਂ ਤੁਹਾਡੇ ਦਰਮਿਆਨ ਪੇਸ਼ ਹੋਏ ਹਾਂ। ਸਟਾਰਟਿੰਗ 'ਚ ਮੈਂ ਤੁਹਾਨੂੰ ਦੱਸਿਆ ਸੀ ਬਾਈ ਜੀ, ਰੇਟ ਰਹਿਣ ਵਾਲਾ ਅੱਜ ਦੀ ਵੀਡੀਓ ਸਿਰਫ 15 ਲੱਖ ਰੁਪਏ, ਵਾਹਣ ਦਾ ਰੇਟ ਰਹਿਣ ਵਾਲਾ 15 ਲੱਖ ਰੁਪਏ। ਸਾਰੀਆਂ ਫਸਲਾਂ ਹੁੰਦੀਆਂ ਨੇ ਜੀ ਲਾ ਝੋਨੇ ਤੋਂ। ਠੀਕ ਹੈ ਜੀ, ਕੱਲੀ ਕੱਲੀ ਜਾਣਕਾਰੀ ਮੈਂ ਦੇਣ ਲੱਗਿਆ। ਕੁੱਲ ਜਿਹੜੇ ਅੱਜ ਆਪਣੇ ਕੋਲ ਜ਼ਮੀਨ ਆਈ ਹੈ ਜੀ, 25 ਵਿੱਘੇ ਜ਼ਮੀਨ ਲੈ ਕੇ ਆਏ ਆ ਜੀ। 25 ਵਿੱਘੇ ਜ਼ਮੀਨ ਵਿਕਾਊ ਆਈ ਹੈ ਜੀ, ਜਿਹਦੇ ਵਿੱਚੋਂ 6 ਵਿੱਘੇ ਰੋਡ ਦਾ ਫਰੰਟ, ਤਿੰਨ ਰੋਡਾਂ ਦੇ ਉੱਪਰ ਵਾਹਣ ਲੱਗਦਾ ਬਾਈ ਜੀ, ਤਿੰਨ ਰੋਡਾਂ ਦੇ ਉੱਪਰ ਵਾਹਣ ਲੱਗਦਾ। 6 ਵਿੱਘੇ ਤਿੰਨ ਰੋਡਾਂ ਦੇ ਉੱਪਰ ਲੱਗ ਜਾਂਦੇ ਨੇ। ਇੱਕ ਵਿੱਘੇ ਦੇ ਵਿੱਚ ਡੱਗ ਵੀ ਬਣਿਆ ਹੋਇਆ, ਪਾਣੀ ਦੀਆਂ ਸਾਰੀਆਂ ਸਹੂਲਤਾਂ ਨੇ, A to Z ਪਾਣੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਪਾਣੀ ਦਾ ਡੱਗ ਇੱਕ ਵਿੱਘੇ 'ਚ ਤਾਂ ਪਾਣੀ ਦਾ ਡੱਗ ਬਣਾ ਰੱਖਿਆ 25 ਵਿੱਘਿਆਂ ਦੇ ਵਿੱਚੋਂ। ਠੀਕ ਹੈ ਜੀ, ਪਾਣੀ ਵਾਲਾ ਡੱਗ ਬਣਿਆ ਹੋਇਆ ਹੈ। ਮੋਗਾ ਬਾਈ ਜੀ, ਕੀ ਕਹਿੰਦੇ ਨੇ, ਮੋਗਾ ਤੀਜੇ ਮਰੱਬੇ ਤੇ, ਮੋਗੇ ਤੋਂ ਨਾ ਤੀਜਾ ਮਰੱਬਾ ਹੀ ਹੈ ਵਾਹਣ ਦਾ। ਮੋਗੇ ਦੀਆਂ ਦੋ ਬਾਰੀਆਂ ਬਾਈ ਜੀ, 10 ਘੰਟੇ ਪਾਣੀ ਹੈ, 9.75 ਘੰਟੇ ਪਾਣੀ ਦੀ ਬਾਰੀ ਹੈ ਬਾਈ ਜੀ ਵਾਹਣ ਨੂੰ। ਨਹਿਰ ਦਾ ਪਾਣੀ ਵਾਹਣ ਨੂੰ ਲੱਗਦਾ ਬਾਈ ਜੀ, ਜ਼ੀਰੋ ਲੈਵਲ ਵਾਹਣ ਹੈ, ਸਾਰਾ ਪੱਧਰ ਹੈ, ਕੋਈ ਵੀ ਕਿੱਲਾ ਤੁਹਾਨੂੰ ਉੱਚਾ ਨੀਵਾਂ ਨਹੀਂ ਮਿਲੂਗਾ, ਕਿਸੇ ਤਰ੍ਹਾਂ ਦੀ ਮਾਰ ਨਹੀਂ ਵਾਹਣ ਦੇ ਵਿੱਚ, ਨਾ ਪਸ਼ੂਆਂ ਦੀ ਨਾ ਹੀ ਪਾਣੀ ਦੀ। ਬਹੁਤ ਵਧੀਆ ਹਨਾ ਪਰਫੈਕਟ ਵਾਹਣ ਤੁਹਾਡੇ ਲਈ ਲੈ ਕੇ ਆਏ ਆ। ਫਸਲਾਂ ਬਾਈ ਜੀ, ਫਸਲਾਂ ਦੀ ਗੱਲ ਕਰੀਏ ਤਾਂ ਝੋਨਾ, ਨਰਮਾ, ਕਣਕ ਵਾਲੀ ਜ਼ਮੀਨ ਆ ਬਾਈ ਜੀ, ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ, ਸਾਰਾ ਓਕੇ ਦੀ ਰਿਪੋਰਟ ਤੁਹਾਨੂੰ ਵਾਹਣ ਮਿਲੂਗਾ ਜੀ। ਮੋਗੇ ਤੋਂ ਤੀਜਾ ਮਰੱਬਾ, ਦੋ ਬਾਰੀਆਂ ਨੇ, 9.75 ਘੰਟੇ ਪਾਣੀ ਦੀ ਬਾਰੀ ਆ, ਵਿੱਚ ਇੱਕ ਵਿੱਘੇ 'ਚ ਡੱਗ ਬਣਿਆ ਹੋਇਆ, ਤਿੰਨ ਰੋਡਾਂ ਤੇ ਜ਼ਮੀਨ ਲੱਗਦੀ ਆ, 6 ਵਿੱਘੇ ਰੋਡ ਦੇ ਉੱਪਰ ਹੀ ਲੱਗਦੀ ਹੈ ਜ਼ਮੀਨ, ਰਾਹ ਪਹੀ ਦਾ ਕੋਈ ਰੌਲਾ ਨਹੀਂ। 25 ਵਿੱਘੇ ਟੋਟਲ ਜ਼ਮੀਨ ਆਪਾਂ ਲੈ ਕੇ ਆਏ ਹਾਂ ਜੀ। ਰੇਟ ਜਿਹੜਾ ਪਰ ਵਿੱਘੇ ਦੇ ਹਿਸਾਬ ਨਾਲ ਮੰਗਿਆ ਗਿਆ, ਉਹ 15 ਲੱਖ ਵਿੱਘੇ ਦਾ ਰੇਟ ਮੰਗਿਆ ਗਿਆ। ਹੁਣ ਆਪਾਂ ਕਰ ਲੈਂਦੇ ਹਾਂ ਜੀ ਏਰੀਏ ਦੀ ਗੱਲ, ਤੇ ਬਾਕੀ ਨੰਬਰ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ। ਵੀਡੀਓ ਦੱਬ ਕੇ ਸ਼ੇਅਰ ਕਰ ਦਿਆ ਕਰੋ। ਹਰ ਰੋਜ਼ ਇਸੇ ਤਰ੍ਹਾਂ ਦੀ ਜ਼ਮੀਨਾਂ ਦੀਆਂ ਘੈਂਟ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬ ਲਿਓ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੇਸਬੁੱਕ ਤੇ ਵੀ ਫੋਲੋ ਜ਼ਰੂਰ ਕਰ ਲਿਓ। ਇਦਾਂ ਦੀਆਂ ਘੈਂਟ ਘੈਂਟ ਵੀਡੀਓ ਹਰ ਰੋਜ਼ ਅਸੀਂ ਤੁਹਾਡੇ ਲਈ ਲੈ ਕੇ ਆਉਣੇ ਆ। ਪੂਰੇ ਪੰਜਾਬ, ਹਰਿਆਣਾ, ਯੂਪੀ, ਜਿੱਥੋਂ ਤੱਕ ਵੀ ਸਾਡੀ ਪਹੁੰਚ ਆ, ਉੱਥੋਂ ਤੱਕ ਦੀਆਂ ਜ਼ਮੀਨਾਂ ਤੁਹਾਡੇ ਤੱਕ ਪਹੁੰਚਦੀਆਂ ਕਰਦੇ ਆ ਜੀ। ਹੁਣ ਆਪਾਂ ਕਰ ਲੈਂਦੇ ਏਰੀਏ ਦੀ ਗੱਲ। ਏਰੀਆ ਹੈਗਾ ਜੀ ਅਨੂਪਗੜ੍ਹ ਤੇ ਗੰਗਾਨਗਰ। ਅਨੂਪਗੜ੍ਹ ਗੰਗਾਨਗਰ ਦੇ ਵਿੱਚ ਤੁਹਾਨੂੰ ਇਹ ਵਾਹਣ ਦੇਖਣ ਨੂੰ ਮਿਲ ਜੂਗਾ। ਮੋਬਾਈਲ ਨੰਬਰ ਹੈ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ ਜੀ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ, ਸਾਰੀ ਜਾਣਕਾਰੀ ਲੈ ਸਕਦੇ ਹੋ। ਰਜਿਸਟਰੀ ਵਾਲਾ ਵਾਹਣ ਹੈ ਬਾਈ ਜੀ, ਕਿਤੋਂ ਦਾ ਵੀ ਬੰਦਾ ਰਜਿਸਟਰੀ ਕਰਵਾ ਲਓ, ਪੰਜਾਬ, ਹਰਿਆਣਾ, ਦਿੱਲੀ, ਜਿੱਥੋਂ ਮਰਜ਼ੀ।
ਕੋਈ ਐ ਨਹੀਂ ਵੀ ਰਜਿਸਟਰੀ ਨਹੀਂ ਹੋਣੀ, ਸਾਰਾ ਕੁਝ A to Z ਬਾਈ ਜੀ ਓਕੇ ਰਿਪੋਰਟ ਆ। ਬਾਣ ਪੰਜਾਬ ਦੇ ਬਾਣਾ ਵਰਗਾ ਬਾਣ ਹੈ ਬਾਈ ਜੀ, ਪੰਜਾਬ ਸਾਰੀਆਂ ਫਸਲਾਂ ਹੁੰਦੀਆਂ, ਤੁਹਾਨੂੰ ਮੈਂ ਦੱਸਿਆ ਵੀ ਝੋਨਾ ਸਾਰਾ ਕੁਝ A to Z ਬਾਈ ਜੀ ਮੁਕੰਮਲ ਸਾਰੀਆਂ ਫਸਲਾਂ ਹੁੰਦੀਆਂ ਨੇ ਇੱਥੇ। ਬਾਣ ਤੁਸੀਂ ਫੋਟੋਆਂ 'ਚ ਦੇਖ ਹੀ ਰਹੇ ਹੋ ਬਾਈ ਜੀ, ਇੱਕ ਨੰਬਰ ਬਾਣ ਹੈ, ਇੱਕ ਨੰਬਰ ਮਾਹੌਲ ਹੈ ਬਾਈ ਜੀ ਕੋਲ ਦੀ ਹਨਾ। ਮੋਗਾ ਬਾਈ ਜੀ ਬਿਲਕੁਲ ਨਾਲ ਹੈ, ਸਾਰੀਆਂ ਵਧੀਆ ਘੈਂਟ ਗੱਲਬਾਤ ਹੈ ਜੀ। ਤੇ ਬਾਕੀ ਨੰਬਰ ਦਿੱਤਾ ਬਾਈ ਜੀ, ਸੰਪਰਕ ਕਰ ਸਕਦੇ ਹੋ ਦਿੱਤੇ ਨੰਬਰ ਤੇ, ਸਾਰੀ ਜਾਣਕਾਰੀ ਇਹਨਾਂ ਤੋਂ ਪ੍ਰਾਪਤ ਕਰ ਸਕਦੇ ਹੋ। ਇਦਾਂ ਦੀਆਂ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਅਸੀਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਚੜਾ ਰੱਖੀਆਂ ਚੈਨਲ ਤੇ, ਉਹ ਵੀ ਜ਼ਰੂਰ ਜਾ ਕੇ ਦੇਖੋ। ਤੁਹਾਡੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਸਾਰੇ ਇਲਾਕਿਆਂ ਦੇ ਵਿੱਚੋਂ ਤੁਹਾਨੂੰ ਵੀਡੀਓ ਆਪਣੇ ਪਲੇਟਫਾਰਮ ਤੇ ਦੇਖਣ ਨੂੰ ਮਿਲ ਜੂਗੀ। ਫਿਰ ਵੀ ਜੇਕਰ ਤੁਹਾਡੇ ਹਿਸਾਬ ਦੀ ਕੋਈ ਵੀਡੀਓ ਨਹੀਂ ਮਿਲਦੀ ਤਾਂ ਸਾਨੂੰ ਕਮੈਂਟਾਂ 'ਚ ਦੱਸ ਦਿਓ ਵੀ ਸਾਨੂੰ ਭਾਈ ਜੀ ਇਹੋ ਜਿਹਾ ਬਾਣ ਚਾਹੀਦਾ, ਅਸੀਂ ਕੋਸ਼ਿਸ਼ ਕਰਾਂਗੇ ਉਹੋ ਜਿਹਾ ਬਾਣ ਤੁਹਾਡੇ ਲਈ ਅਗਲੀ ਵੀਡੀਓ 'ਚ ਲੈ ਕੇ ਹਾਜ਼ਰ ਹੋ ਸਕੀਏ। ਠੀਕ ਹੈ ਜੀ, ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਕੇ ਜਾਇਓ ਘੈਂਟ ਘੈਂਟ ਵੀਡੀਓ ਦੇਖਣ ਲਈ ਹਨਾ। ਤੇ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ। ਤੇ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।